ਅੱਜ ਲੋਕ ਸਭਾ ਹਲਕਾ patiala ਦਾ ਵਿਧੀਵਤ ਦਫ਼ਤਰ ਜਿਹੜਾ patiala 'ਚ ਖੋਲ੍ਹ ਦਿਆ। ਇੱਥੋਂ ਹੁਣ ਸਾਰੇ patiala ਲੋਕ ਸਭਾ ਦੀ ਕੰਪੇਨ ਆ ਜਿਹੜੀ ਉਹ ਸਟਾਰਟ ਹੋਣੀ ਆ। ਔਰ ਪਿਛਲੇ 10-15 ਦਿਨਾਂ 'ਚ ਮੈਂ ਤਕਰੀਬਨ ਸਾਰੇ ਹਲਕਿਆਂ ਦਾ ਇੱਕ ਇੱਕ ਚੱਕਰ ਕੰਪਲੀਟ ਕਰ ਲਿਆ। ਪਰਮਾਤਮਾ ਦੀ ਕਿਰਪਾ ਨਾਲ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਨਾਲ ਬਹੁਤ ਰਿਸਪਾਂਸ ਮਿਲ ਰਿਹਾ। ਸਾਡੀ ਸਟਰੈਂਥ ਸਾਡੇ ਵਰਕਰ ਆ, ਸਾਡੇ 9 ਦੇ 9 ਹਲਕਿਆਂ ਦੇ ਲੀਡਰ ਆ, ਜਦ ਕਿ ਦੂਸਰਿਆਂ ਦੀ ਜਿਹੜੇ ਹਾਰ ਦਾ ਕਾਰਨ ਆ ਉਹਨਾਂ ਪਾਰਟੀਆਂ ਦੇ ਲੀਡਰ ਹੀ ਬਣਨਗੇ, ਕਿਉਂਕਿ ਬਾਹਰ ਤੋਂ ਲਿਆਣ ਕੇ ਸਿਰ ਤੇ ਬਿਠਾਏ ਗਏ ਆ, ਚਾਹੇ ਉਹ ਬੀਜੇਪੀ ਆ ਚਾਹੇ ਕਾਂਗਰਸ ਆ। ਅੱਜ ਕਾਂਗਰਸ ਕਾਂਗਰਸੀ ਨੂੰ ਹਰਾ ਰਹੇ ਆ, ਬੀਜੇਪੀ ਵਾਲੇ ਬੀਜੇਪੀ ਨੂੰ ਹਰਾ ਰਹੇ ਆ। ਇਹ ਪ੍ਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ ਕਿ ਪੰਜਾਬੀਆਂ ਦੀ ਇੱਕੋ ਇੱਕ ਪਾਰਟੀ shiromani akali dal ਨੂੰ ਜਿਤਾਉਣ ਵਾਸਤੇ ਜਿਹੜੇ ਸਾਡੇ ਵਰਕਰ ਤੇ ਲੀਡਰ ਪੱਬਾਂ ਭਾਰ ਹੋਏ ਬੈਠੇ ਆ, ਆਪਾਂ ਇਹ ਇਲੈਕਸ਼ਨ ਬੜੇ ਵੱਡੇ ਮਾਰਜਨ ਨਾਲ ਜਿੱਤਾਂਗੇ। ਰੱਖਣਾ ਸਾਹਿਬ।
nk sharma ਸਾਹਿਬ, ਸਵਾਲ ਹੈ nk sharma ਸਾਹਿਬ, ਡਾਕਟਰ ਗਾਂਧੀ ਕਹਿੰਦੇ ਨੇ, ਡਾਕਟਰ ਬਲਬੀਰ ਕਹਿੰਦੇ ਨੇ, ਜਿਹੜੇ ਤੁਸੀਂ ਕੈਂਡੀਡੇਟ ਹੋ ਉਹ ਬਾਹਰੋਂ ਲੈ ਕੇ ਆਂਦੇ ਗਏ ਨੇ, ਕਹਿੰਦੇ ਅਕਾਲੀ ਦਲ ਨੂੰ ਕੋਈ ਉਮੀਦਵਾਰ ਨਹੀਂ ਮਿਲਿਆ, ਉਸ ਦੇ ਉੱਪਰ ਹਾਰੀ ਆ, ਉਸ ਤੋਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕੱਲ ਵੀ ਜਿਹੜਾ ਖਾਸ ਤੌਰ ਤੇ
1930 ਸਾਲ ਪਹਿਲਾਂ 1992 ਚ ਮੈਂ shiromani akali dal ਜੁਆਇਨ ਕਰਿਆ। ਮੈਂ ਸਰਪੰਚ ਰਿਹਾ, ਦੋ ਵਾਰੀ ਕੌਂਸਲ ਪ੍ਰਧਾਨ ਬਣਿਆ, ਮਿਨਿਸਟਰ ਬਣਿਆ, ਐਮਐਲਏ ਬਣਿਆ। ਗਾਂਧੀ ਸਾਹਿਬ ਨੂੰ ਤੇ ਬਲਬੀਰ ਸਿੰਘ ਨੂੰ ਇਹ ਵੀ ਨਹੀਂ ਪਤਾ ਕਿ ਡੇਰਾਬੱਸੀ ਹਲਕਾ ਜਿਹੜਾ ਲੋਕ ਸਭਾ ਹਲਕੇ ਪਟਿਆਲੇ ਦਾ ਹਿੱਸਾ ਆ। ਦੱਸੋ ਕਿਸ ਤਰ੍ਹਾਂ ਇਲੈਕਸ਼ਨ ਜਿੱਤ ਜਾਣਗੇ? ਉਹਨਾਂ ਨੂੰ ਪਤਾ ਨਹੀਂ ਵੀ ਲੋਕ ਸਭਾ ਹਲਕਾ ਡੇਰਾਬੱਸੀ ਹਲਕੇ ਦਾ ਪਾਰਟ ਆ। ਔਰ ਮੈਂ ਡੇਰਾਬੱਸੀ ਚ ਮੇਰੇ 3-4 ਪੁਸ਼ਤਾਂ ਤੋਂ, ਖਾਨਦਾਨ ਤੋਂ, ਉੱਥੇ ਹੀ ਮੈਂ ਪੈਦਾ ਹੋਇਆ, ਉੱਥੇ ਹੀ ਵੱਡਾ ਹੋਇਆ, ਉੱਥੇ ਹੀ ਅੱਜ ਤੱਕ ਪਹੁੰਚਿਆ।
Shiromani akali dal shiromani akali dal ਦੇ ਖਜ਼ਾਨਚੀ ਹੋ।
home
ਕੱਲ ਜਿਹੜੇ ਚੰਡੀਗੜ੍ਹ ਦੇ ਉਮੀਦਵਾਰ ਨੇ ਪਾਰਟੀ ਛੱਡੀ, ਉਹਨਾਂ ਨੇ ਕਿਹਾ ਕਿ ਸਾਨੂੰ ਫੰਡਿੰਗ ਨਹੀਂ ਹੋ ਰਹੀ ਸੀ ਤੇ ਸੁਖਬੀਰ ਬਾਦਲ ਜੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਇਸ ਕਰਕੇ।
ਯਾਰ, ਫੰਡਿੰਗ ਹੋਣਾ ਨਾ ਹੋਣਾ ਇਹ ਡਿਫਰੈਂਟ ਗੱਲ ਆ। ਜਿੰਨੇ ਵੀ ਕੈਂਡੀਡੇਟ ਲੜ ਰਹੇ ਆ, ਸਾਡੇ ਤਾਂ ਸਾਰੇ ਵਰਕਰ ਕੰਪੇਨ ਚੱਲ ਰਹੇ ਆ। shiromani akali dal ਦਾ ਹਰ ਵਰਕਰ ਇਸ ਕੰਪੇਨ 'ਚ ਹਿੱਸਾ ਪਾਉਂਦਾ ਆ, ਹਰ ਵਰਕਰ ਲੜਾਈ ਲੜਦਾ ਹੈਗਾ। ਮੈਨੂੰ ਪਤਾ ਨਹੀਂ ਲੱਗਿਆ ਵੀ ਕਿਆ ਕਾਰਨ ਹੋਏ ਆ, ਪਰ ਕੁਝ ਹੋ ਸਕਦਾ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਬੀਜੇਪੀ ਵਾਲਿਆਂ ਦਾ, ਕਿਸੇ ਨੂੰ ਈਡੀ ਦਾ ਡਰ ਦਿਖਾਉਂਦੇ ਆ, ਕਿ ਕੋਈ ਵਿਜੀਲੈਂਸ ਦਾ ਦਿਖਾਉਂਦਾ, ਕੋਈ ਪੈਸਿਆਂ ਵਾਲਾ ਚੱਕਰ ਵੀ ਚਲਾ ਦਿੰਦਾ ਹੈਗਾ।
ਹੋਇਆ ਨਾ ਸੰਸਕਾਰ ਹੋਇਆ ਔਰ ਜੋ ਚੇਤਾਵਨੀ ਦਿੱਤੀ ਸੀ 2 ਦਿਨ ਦੀ, ਉਹ ਵੀ ਕੱਲ ਪੂਰੀ ਹੋਣ ਜਾ ਰਹੀ ਹੈ, ਧਰਨਾ ਲੱਗਣ ਜਾ ਰਿਹਾ।
ਭਾਜੀ। ਦੋਨੇ ਹੀ ਸਰਕਾਰਾਂ, aam aadmi party ਵੀ ਬੀਜੇਪੀ ਵੀ, ਦੋਨੇ ਹੀ ਕਿਸਾਨ ਵਿਰੋਧੀ ਸਰਕਾਰਾਂ ਆ। ਦੋਨਾਂ ਨੇ ਹੀ ਕਿਸਾਨਾਂ ਨਾਲ ਧੋਖਾ ਕਰਿਆ ਕਮਿਟਮੈਂਟਾਂ ਕਰਕੇ। ਈਵਨ ਕਾਂਗਰਸ ਨੇ ਵੀ, ਕਾਂਗਰਸ ਨੇ ਕਿਹਾ ਤਾਂ ਸਾਰਾ ਕਰਜ਼ਾ ਮਾਫ ਕਰ ਦਾਂਗੇ, ਮੁੜ ਕੇ ਮੁੱਕਰ ਗਏ। ਜਿਹੜੀ ਆਪ ਆਦਮੀ ਪਾਰਟੀ, ਉਹਨੇ ਕਿਹਾ ਤਾਂ 15 ਮਿੰਟ 'ਚ ਐਮਐਸਪੀ ਦੇ ਦਾਂਗੇ, ਉਹ ਤੋਂ ਮੁੱਕਰ ਗਏ। ਇਹਨਾਂ ਨੇ ਤਾਂ ਜਦ ਦੂਸਰੀ ਸਟੇਟ 'ਚ ਆ ਕੇ ਗੋਲੀਆਂ ਮਾਰ ਕੇ ਕਿਸਾਨ ਨੂੰ ਮਾਰ ਦਿਆ, ਉਹਦੇ ਤੇ ਕੋਈ ਕਾਰਵਾਈ ਨਹੀਂ ਕਰੀ। ਸੋ ਕਿਸਾਨ ਨਾਲ ਧੱਕਾ ਮੁੱਕੀ ਹੋ ਕੇ ਡੈਥ ਹੋਈ ਆ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ। ਕਿਸਾਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਹੁਣ patiala ਚ ਹੋਏਗੀ ਜੇ ਜਿੱਤਦੇ ਹੋ?
ਸ਼ਰਮਾ ਜੀ, ਆਖਰੀ ਸਵਾਲ ਹੈ।
ਪਰਮਾਤਮਾ ਦੀ ਕਿਰਪਾ ਨਾਲ ਮੈਂ ਤਾਂ ਆਪਣੀ ਕਾਰਗੁਜ਼ਾਰੀ ਦੇ ਆਧਾਰ ਤੇ ਇੱਥੇ ਤੱਕ ਪਹੁੰਚਿਆ। ਮੇਰਾ ਕਿਰਦਾਰ ਤੇ ਮੇਰੀ ਕਾਰਗੁਜ਼ਾਰੀ ਦੇਖ ਕੇ ਲੋਕ ਫੈਸਲੇ ਕਰਨਗੇ।
ਸ਼ਰਮਾ ਜੀ, ਸ਼ਰਮਾ ਜੀ, ਸ਼ਰਮਾ ਜੀ, ਡਾਕਟਰ ਬਲਬੀਰ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਨਹੀਂ, ਬਾਦਲ ਬਚਾਓ ਯਾਤਰਾ ਕੱਢ ਰਹੇ ਨੇ।
ਸ਼ਰਮਾ ਜੀ, ਸਵਾਲ ਹੈ।
ਕੱਲ ਦਾ ਬਿਆਨ ਉਹਨਾਂ ਦਾ।
ਬਲਬੀਰ ਸਿੰਘ ਨੂੰ ਪੁੱਛ ਲਿਆ ਵੀ ਆਪਣੇ ਮਹਿਕਮੇ 'ਚ ਕਦੀ ਕਿੱਟ ਲਾਈ ਆ, ਸਵਾਏ ਆਪਣੇ ਘਰ ਭਰਨ ਤੋਂ? ਜਿਹੜਾ ਵਿਅਕਤੀ ਆਪਣੇ 24 ਪਿੰਡਾਂ ਦੇ ਕਿਸਾਨਾਂ ਨੂੰ ਇਨਸਾਫ ਨਹੀਂ ਦੇ ਸਕਿਆ, ਉਹਨਾਂ ਕਿਸਾਨਾਂ ਨੇ ਬਾਈਕਾਟ ਕਰਿਆ, ਉਹ ਸੁਖਬੀਰ ਬਾਦਲ ਤੇ ਫਿੰਗਰ ਰੇਜ ਕਰਦਾ। ਇਹ ਸੁਖਬੀਰ ਬਾਦਲ ਆ ਜਿਹਨੇ ਪੰਜਾਬ ਦੀਆਂ ਸਾਰੀਆਂ ਸੜਕਾਂ ਬਣਾਈਆਂ, ਏਅਰਪੋਰਟ ਬਣਾਏ, ਥਰਮਲ ਪਲਾਂਟ ਬਣਾਏ, ਸਕੂਲ ਬਣਾਏ, ਕਾਲਜ ਬਣਾਏ, ਹਸਪੀਟਲ ਬਣਾਏ, IT city ਬਣਾਈ, ਮੈਡੀ ਸਿਟੀ ਬਣਾਈ, ਐਜੂਕੇਸ਼ਨ ਸਿਟੀ ਬਣਾਈ। ਬਲਬੀਰ ਸਿੰਘ ਨੂੰ ਤਾਂ ਇੱਕ ਪੰਚ ਦੀ ਕਿਆ ਅਹਿਮੀਅਤ ਹੁੰਦੀ ਆ, ਉਹ ਵੀ ਨਹੀਂ ਪਤਾ। ਇਹਦਾ ਪ੍ਰਮਾਤਮਾ ਦਾ ਇੱਕ ਝੋਲਾ ਸੀਗਾ ਹਵਾ, ਉਹ ਬੱਬਲ ਬਲਾਸਟ ਹੋ ਗਿਆ। ਤੁਸੀਂ ਦੇਖਿਓ ਜ਼ਮਾਨਤ ਜ਼ਬਤ ਹੋਣੀ ਹੈ ਇਹਦੀ।
ਸੁਖਜੀਤ ਸਿੰਘ ਰੰਧਾਵਾ ਦਾ ਬਿਆਨ ਹੈ ਸਰ, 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 ਸੁਖਜੀਤ ਸਿੰਘ ਰੰਧਾਵਾ ਦਾ ਬਿਆਨ ਹੈ ਕਿ ਡੇਰਾਬੱਸੀ ਤੋਂ ਮੈਂ 27,000 ਵੋਟਾਂ ਤੋਂ ਜਿੱਤਿਆ ਸੀ, ਬਲਬੀਰ ਸਿੰਘ 50,000 ਪਲੱਸ ਵੋਟਾਂ ਤੋਂ ਜਿੱਤਣ।
ਸ਼ਰਮਾ ਜੀ, ਆਮ ਆਦਮੀ ਪਾਰਟੀ ਦੇ ਵੱਲੋਂ ਜਦੋਂ ਪ੍ਰਚਾਰ ਕੀਤਾ ਜਾ ਰਿਹਾ ਤੇ ਕਾਫੀ ਵਿਰੋਧ ਹੋ ਰਿਹਾ ਜੀ ਉਹਨਾਂ ਦਾ, ਲਗਾਤਾਰ ਟੀਚਰਾਂ ਨੂੰ ਕੁੱਟਿਆ ਜਾ ਰਿਹਾ।
ਬਲਬੀਰ ਸਿੰਘ ਦੀ ਜ਼ਮਾਨਤ ਬਚਾ ਦੇ ਡੇਰਾਬੱਸੀ ਤੋਂ, ਬਹੁਤ ਵੱਡੀ ਗੱਲ ਹੋਊਗੀ। ਆਪਣੇ ਪਿੰਡ ਤੋਂ ਹੀ ਜਿਤਾ ਦੀ ਕਹਦੇ, ਨਾਲੇ 300 ਵੋਟ ਆ ਬਾਕਰਪੁਰ ਦੀ, ਤਾਂ ਹੀ ਪਤਾ ਲੱਗ ਜਾਊਗਾ।
ਆਮ ਆਦਮੀ ਪਾਰਟੀ ਦਾ ਵਿਰੋਧ ਬਹੁਤ ਹੋ ਰਿਹਾ ਜੀ, ਲਗਾਤਾਰ ਦੇਖਿਆ ਜਾ ਰਿਹਾ। ਮੁੱਖ ਮੰਤਰੀ ਦੀ ਕੁਝ ਵੀਡੀਓਜ਼ ਵੀ ਆਈਆਂ ਨੇ ਜਿੱਥੇ ਮੁੱਖ ਮੰਤਰੀ ਮਾਸਕ ਵਾਲੇ ਟੀਚਰਾਂ ਨੂੰ ਕੁੱਟਿਆ ਜਾ ਰਿਹਾ।
ਸਤਿ ਸ਼੍ਰੀ ਅਕਾਲ।
ਚਲ ਹੁਣ ਲੇਟ ਆ ਯਾਰ।
ਤੇ ਆਮ ਆਦਮੀ ਪਾਰਟੀ ਦਾ ਬੂਥ ਨਹੀਂ ਲੱਗਣਾ, ਕਿਉਂਕਿ ਓਵਰ ਕਮਿਟਮੈਂਟਾਂ ਬਹੁਤ ਕਰ ਲਈਆਂ, ਵਾਅਦਾ ਇੱਕ ਵੀ ਪੂਰਾ ਨਹੀਂ ਕਰਿਆ। ਕਰਪਸ਼ਨ ਦਾ ਰਾਜ ਆ, ਐਡਮਿਨਿਸਟ੍ਰੇਸ਼ਨ ਫੇਲ ਆ, ਰੋਜ਼ ਕਤਲ ਹੋ ਰਹੇ ਆ, ਡਕੈਤੀਆਂ ਹੋ ਰਹੀਆਂ, ਸੋ ਲੋਕ ਤੰਗ ਹੈਗੇ। Thank you.